Hello guys, welcome to my new vlog. BBN channel 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਫੇਰ ਬੜਾ ਵਲੌਗ ਦੇਖਣ ਨੂੰ ਮਿਲੇਗਾ। 3 ਦਿਨ, I think 3-4 ਦਿਨ ਤੁਹਾਨੂੰ ਬੜਾ ਵਲੌਗ ਦੇਖਣ ਨੂੰ ਮਿਲੇਗਾ। ਅੱਜ ਮੈਂ ਚੱਲੀ ਸੀ ਫੇਰ ਵਿਆਹ ਵਾਲੇ ਘਰ ਤੇ ਘੁੰਮਣ ਚੱਲੀ ਸੀਗੀ। ਮੈਂ ਕਿਹਾ ਚਲੋ ਤੁਹਾਨੂੰ ਥੋੜ੍ਹਾ ਜਿਹਾ ਆਪਣਾ ਵਲੌਗ ਸ਼ੇਅਰ ਕਰਦੀ ਹਾਂ। ਅੱਜ ਅਸੀਂ ਕੰਪਨੀ ਬਾਗ ਘੁੰਮਣ ਚੱਲੇ ਸੀ, ਬੱਚੇ ਬੱਚੇ ਬਾਕੀ ਵੀ ਸਾਰੇ ਤੇ ਵਿੱਚ ਸਿਆਣੀ ਮੈਂ। ਤੇ ਮੈਂ ਕਿਹਾ ਚਲੋ ਫੋਟੋ ਸ਼ੂਟ ਕਰਵਾਉਣੇ, ਉੱਥੇ ਪਾਰਕ ਆ ਤੇ ਥੋੜ੍ਹੀ ਜਿਹੀ ਫੋਟੋ ਸ਼ੂਟ ਕਰਵਾਵਾਂਗੇ ਤੇ ਥੋੜ੍ਹਾ ਜਿਹਾ ਇੰਜੋਏ ਕਰਾਂਗੇ, ਫਨ ਕਰਾਂਗੇ। ਸਾਰੇ ਜਣੇ ਇਕੱਠੇ ਹੋਏ ਸੀਗੇ, ਮੈਂ ਕਿਹਾ ਚਲੋ ਇੰਜੋਏ ਕਰਦੇ ਹਾਂ ਅੱਜ ਜਾ ਕੇ। ਤੇ ਹੁਣ ਅਸੀਂ ਸਾਰੇ ਜਣੇ ਚੱਲੇ ਹਾਂ। ਮੈਂ ਬਸ ਆਪਣੇ ਬੱਚਿਆਂ ਦੀ ਵੇਟ ਕਰਦੀ ਪਈ ਹਾਂ। ਮੇਰੇ ਬੱਚੇ ਆਣੇ ਵਾਲੇ ਆ ਸਕੂਲੋਂ, ਬਸ 1 ਵੱਜ ਗਿਆ, ਜਲਦੀ ਜਲਦੀ ਮੈਂ ਚੱਲ ਜਾਣਾ। ਮੈਂ ਫ੍ਰੀ ਹੋ ਗਈ ਸੀ, ਅੱਜ ਘਰ ਕੋਈ ਵੀ ਨਹੀਂ ਸੀ, ਸਾਰੇ ਉੱਧਰ ਗਏ ਆ।
ਸੱਚੇ ਦਰਬਾਰ ਕੀ ਜੈ।
ਮੈਂ ਵੀ ਛੋਟੀ। ਜੈ ਕਰ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
प्रेम से बोलो। ਰਲ ਮਿਲ ਬੋਲੋ।
ਜੈ ਮਾਤਾ ਦੀ।
ਮੁੱਲ ਨਹੀਂ ਲੱਗਦਾ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ। ਬੋਲ ਸੱਚੇ ਦਰਬਾਰ ਕੀ ਜੈ।
ਨੂਰ, ਚਰਨਾਂ 'ਚ ਮੱਥਾ ਟੇਕ, ਮਾਤਾ ਰਾਣੀ ਨੂੰ ਕਹੋ ਮੈਨੂੰ ਤੰਦਰੁਸਤ ਰੱਖੋ।
ਤੇਰੀ ਜੈ ਜੈਕਾਰ ਮੰਤਰਾ।
ਆ ਫੋਟੋ ਖਿਚਾ ਲਓ। ਚਲੋ, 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 ਚਲੋ।
ਇਹ ਸਾਡਾ ਚੜਾਤਿਆ।
ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਇੱਕ ਭੂਆ ਮਿਸ ਹੋ ਗਈ ਤੁਹਾਡੀ, ਉਹ ਵੇਖੋ। ਚਲੋ, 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 ਚਲੋ। ਆਹ ਵਾਲੀ ਫੋਟੋ ਖਿਚਾ ਲਈ ਹੈ, ਗਰੁੱਪ ਫੋਟੋ।
ਗੋਰੀਆਂ ਕਾਲੀਆਂ ਸਭ।
ਪੌੜੀ ਪੌੜੀ ਚੜ੍ਹਦਾ ਜਾ, ਜੈ ਜੈ।
ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ ਕਰਦਾ ਜਾ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਕਰਦਾ ਜਾ, ਪੌੜੀ ਪੌੜੀ ਚੜ੍ਹਦਾ ਜਾ, ਜੈ ਮਾਤਾ ਦੀ ਕਰਦਾ ਜਾ। ਜੈ ਮਾਤਾ।
ਨਾ, ਵਿਸ਼ਨੂੰ ਭਗਵਾਨ ਜੀ ਹੈ, ਬਾਬਾ ਜੀ ਜੈ ਕਰੀ ਦੀ ਹੁੰਦੀ ਹੈ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਸਾਰੇ ਹੀ ਬੋਲੋ।
ਜੈ ਮਾਤਾ ਦੀ।
ਜੀਭ ਨੀ ਕੱਸਣੀ।
ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਚਲੋ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ।
ਅਰੇ ਬੋਲੋ ਜੈ ਮਾਤਾ ਦੀ ਜੀ, ਬੋਲੋ ਜੈ ਮਾਤਾ ਦੀ।
ਭਾਬੀ ਜੀ ਨੂੰ ਵੇਖਿਓ।
ਮੂੰਹ ਤੇ ਵੀ ਇੱਧਰ ਨੂੰ ਹੋਇਆ ਕਰਕੇ ਸਮਰ, ਇੱਧਰ ਇੱਧਰ ਨੂੰ ਮੇਰਾ ਪੁੱਤ। ਵੇਖੋ, ਇਹ ਸਾਰੇ ਕਿੰਨਾ ਇੰਜੋਏ ਕਰਦੇ ਪਏ ਸਾਰੇ। ਆ ਮੇਰੇ ਚੀਨੇ ਵੀਨੇ, ਆ ਮੈਂ, ਆ ਮੇਰੀ ਕੁੱਕੜੀ ਜਿਹੜੀ ਹਰ ਟਾਈਮ ਮੂੰਹ ਬਣਾਈ ਰੱਖਦੀ ਹੈ, ਪਤਾ ਨਹੀਂ ਕਿਉਂ। ਨਿੱਕੀ ਜਿਹੀ ਮੇਰੀ ਸੋਹਣੀ ਜਿਹੀ।
ਮੰਮਾ, ਗੱਡੀ ਤੋਂ ਪੈਰ ਨਾ ਰੱਖਣਾ।
ਜੈ ਮਾਤਾ ਦੀ।
समय पाकर ये भगवान के द्वारपाल शिव के आराधना।
ਮਾਇਰਾ।